ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਸਰਦਾਰ ਸਿੰਘ ਵਾਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਜੀ, ਬੋਰ ਦੇ ਵਿੱਚ ਲਾਉਣ ਪੈਂਚਰ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਕੁਝ ਦਿਨ ਪਹਿਲਾਂ ਇੱਥੇ ਆਏ ਸੀਗੇ ਤੇ ਆਪਾਂ ਨੇ ਕੈਮਰਾ ਮਾਰਿਆ ਸੀ ਕਿ ਜਿਸ ਦੌਰਾਨ ਆਪਾਂ ਨੂੰ ਪਤਾ ਲੱਗਿਆ ਸੀ ਕਿ ਇੱਕ ਸੌ ਅਠਾਨਵੇਂ ਫੁੱਟ ਤੋਂ ਇਹ ਬੋਰ ਟੁੱਟਿਆ ਹੋਇਆ ਹੈਗਾ। ਤੇ ਅੱਜ ਆਪਾਂ ਇੱਥੇ ਆਏ ਤੇ ਪੈਂਚਰ ਲਾਵਾਂਗੇ। ਤੇ ਇੱਧਰ ਆਪਣੇ ਮਿਸਤਰੀ ਜੀ ਪਾਈਪ ਤੇ ਨਿਸ਼ਾਨੀਆਂ ਲਾ ਰਹੇ ਨੇ ਤੇ ਪਾਈਪ ਕੱਟਾਂਗੇ ਜੀ। ਤੇ ਖੇਤ ਲਾਈਟ ਨਹੀਂ ਸੀ, ਇਸ ਕਰਕੇ ਆਪਾਂ ਇੱਥੇ ਆਏ ਸੀਗੇ ਘਰੇ ਪਾਈਪ ਕੱਟਣ ਵਾਸਤੇ ਬਾਈਆਂ ਦੇ। ਤੇ ਪਾਈਪ ਕੱਟਣ ਦੀ ਤਿਆਰੀ ਚੱਲ ਰਹੀ ਹੈ, ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਹੁਣ ਪੱਕੀ ਨਿਸ਼ਾਨੀ ਲਾ ਕੇ ਪਾਈਪ ਕੱਟਾਂਗੇ ਜੀ ਆਪਾਂ। ਤੇ ਪਾਈਪ ਕੱਟ ਕੇ ਫਿਰ ਖੇਤ ਲੈ ਕੇ ਚੱਲਾਂਗੇ। ਸੋ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪੈਂਚਰ ਲੱਗਦਾ। ਤੇ ਇੱਧਰ ਆਪਣੀ ਗੱਡੀ ਖੜੀ ਹੈ, ਰਾੜਾਂ ਇਹਦੇ ਵਿੱਚ ਪਈਆਂ ਨੇ, ਰਾੜਾ ਰੂੜਾ ਵਗੈਰਾ ਜੋੜਾਂਗੇ। ਤੇ ਆਪਣੇ ਮਿਸਤਰੀ ਜੀ ਨੇ, ਮਿਸਤਰੀ ਮਿੱਠੂ ਖਾਨ, ਸੰਜੇ ਦੱਤ ਲੱਗ ਰਿਹਾ ਹੈ।
ਭੈਣ ਦੀ ਫੇਰੀ ਇੱਥੇ ਕੀ ਉਹ ਅਗੜਾ ਤਕੜਾ ਜਾਊ।
ਲਓ ਜੀ, ਇੱਕ ਨਿਸ਼ਾਨੀ ਲੱਗ ਗਈ ਤੇ ਆ ਆਪਣੀ ਦੂਸਰੀ ਨਿਸ਼ਾਨੀ ਲੱਗੂ ਹੁਣ। ਚੱਕੋ ਜੀ, ਦਿਖਾਓ ਡੀਡੀ ਧਰ ਕੇ ਜੀ ਮਾੜਾ ਇੱਕ ਮਿੰਟ ਦਿਖਾਇਓ, ਪਾਈਪ ਸਹੀ ਹੈਗਾ?
ਜਮਾ ਓਕੇ।
ਓਕੇ ਜੀ, ਪਾਈਪ ਜਮਾ।
ਲੋਕਾਂ ਨੂੰ ਦੱਸ ਦੋ।
ਇਹ ਮਿਸਤਰੀ ਬੇਅੰਤ ਸਿੰਘ ਜੀ, ਮਿਸਤਰੀ ਨੰਬਰ ਬੋਲੋ ਜੀ ਆਪਦਾ।
ਕੋਈ ਨੀ ਦੱਸਾਂਗੇ।
ਲਓ ਜੀ, ਹੁਣ ਕੱਟਾਂਗੇ ਆਪਣਾ ਪਾਈਪ। ਤੇ ਆ ਚੁੱਕਿਆ ਗ੍ਰਾਈਂਡਰ, ਮਿਸਤਰੀ ਤਿਆਰ ਨੇਗੇ। ਐਨਕ ਲਾ ਕੇ ਮਿਸਤਰੀ ਇੱਧਰ ਸਮਾਈਲ ਕਰੋ ਮਾੜੀ ਜੀ। ਓਕੇ ਰਿਪੋਰਟਾਂ ਨੇ ਜੀ। ਹੁਣ ਕੱਟੋ ਪਾਈਪ। ਲੈ ਤਾਰ ਚੱਕ ਮਿੱਠੂ, ਤਾਰ ਚੱਕ। ਆ ਲਓ ਜੀ। ਲਓ ਜੀ, ਇੱਕ ਸਾਈਡ ਫਾਈਨਲੀ ਹੋ ਚੁੱਕੀ ਆ ਤੇ ਹੁਣ ਆਪਾਂ ਦੂਸਰੀ ਸਾਈਡ ਕੱਟਾਂਗੇ। ਲਓ ਜੀ, ਆ ਦੂਸਰੀ ਸਾਈਡ ਚੱਲ ਪਈ ਆਪਣੀ। ਜਮਾ ਨਿਸ਼ਾਨੀ ਤੇ ਆ, ਜਮਾ ਨਿਸ਼ਾਨੀ ਤੇ ਗ੍ਰਾਈਂਡਰ। ਲਓ ਜੀ, ਆ ਕੱਟਿਆ ਗਿਆ ਆਪਣਾ ਪਾਈਪ। ਲਓ ਜੀ, ਦੂਸਰਾ ਗ੍ਰਾਈਂਡਰ ਦੀ ਉਹ ਪਾ ਲਿਆ, ਪਲੱਗ ਪਾ ਲਿਆ ਤੇ ਮਾੜੀ ਮਾੜੀ ਸਫਾਈ ਲਾਵਾਂਗੇ। ਲਓ ਜੀ, ਦੂਸਰੀ ਸਾਈਡ ਚੱਲ ਪਈ ਹੁਣ। ਕੌਲਾ ਚੜਾਵਾਂਗੇ ਜੀ ਪੈਪ ਉੱਤੇ ਹੁਣ। ਪਰਾਂ ਰੱਖ ਮਿਸਤਰੀ ਪੈਪ ਆ ਪੈਰ। ਕਿੰਨਾ ਕੁ ਫਰਕ ਹੈਗਾ?
ਥੋੜਾ ਜਿਹਾ ਫਰਕ।
ਬਸ ਇਹ ਤਾਂ ਹੀ ਹੋ ਜੂ ਫਿਰ। ਥੋੜਾ ਜਿਹਾ ਫਰਕ ਆਈ ਤੇ ਪੈਪ ਕੱਟਦਾ ਤੇ ਹੁਣ ਦੁਬਾਰੇ ਕੌਲਾ ਚੜਾਵਾਂਗੇ। ਇਹ ਲਓ ਜੀ, ਓਕੇ ਰਿਪੋਰਟਾਂ ਕਰਤੀਆਂ। ਸਿਰਾ ਕਰਾ ਦਿੰਨੂ ਚੋਬਰੋ। ਹਾਂ, ਵੈਰੀ ਗੁੱਡ। ਚੱਕ ਲਿਆ ਮੈਂ ਬਾਲਾ, ਲਿਆ ਮੈਂ ਬਾਲਾ ਲਿਆ ਮੈਂ।
ਚੱਕੋ ਜੀ।
ਇੱਧਰ
ਰਿਪਟ ਕੁੱਟਾਂਗੇ ਜੀ ਜਿਹੜਾ ਉਹ ਵਿੱਚ ਖੜਾਗਾ ਤੇ ਤਾਂ ਕਿ ਵਿੱਚ ਨਾ ਲੱਗੇ ਉਹ।
ਦੇਖੀ ਮੜਿਆ ਪੋਲੀ ਸਹੀ ਹੈ।
ਵੱਜ ਗਿਆ।
ਥੱਲੇ ਵਗ, ਥੱਲੇ ਵਗ ਗਿਆ।
ਥੋੜੀ ਟੇਢੀ ਹੈ ਤੇਰੀ ਯਾਰ।
ਮੈਂ ਕਹਿੰਦਾ ਗੁੱਲਾ ਰੱਖੋ ਥੱਲੇ। ਗੁੱਲਾ ਕਰਦਾ ਮੈਂ।
ਹੂੰ।
ਹਾਂ, ਬਸ ਐਂ ਗੁੱਲਾ ਰੱਖੋ, ਗੁੱਲੇ ਨੂੰ ਨਹੀਂ ਲੜਕਦਾ ਇਹ।
ਨਾ।
ਗੁੱਲਾ ਚੱਕ ਕਰ ਲੱਗੇ। ਹਾਂ ਬਸ ਹੁਣ ਲਾ ਸੈੱਟ ਹੋਈ।
ਨਾ ਉਹ ਮੈਂ ਇਹਨੂੰ ਵੜਦੀ ਆ ਮੈਂ ਕਹਿਣਾ
ਦੋ ਦਿਨ ਨਹੀਂ ਕਰੰਟ ਘਸਾ ਦਾਂਗੇ ਮਾੜਾ ਜਿਹਾ ਇਹਦੇ ਉੱਤੇ।
ਹੈ। ਗਰੰਟੀ ਹੈ।
ਉਹਦਾ ਹੀ ਭੱਜ ਜੂ ਬਾਕੀ ਦਾ। ਤੇ ਦੋ ਰੜ ਨਾਲ ਹੀ ਵਗ ਜੂ, ਐਡਾ ਕੌਣ ਲੰਬਾ ਚੌੜਾ ਕਰਨਾ।
ਚਿਪਿਆ ਹੋਇਆ ਹੈਗਾ।
ਨਹੀਂ ਚੱਲਿਆ ਨਹੀਂ, ਅੰਦਰ ਨੂੰ ਇਕੱਠਾ ਜਿਹਾ ਹੋਇਆ ਹੋਇਆ।
ਕੰਨ ਛੋਟੇ ਨੇ।
ਹਾਂ, ਮੂਰਲੇ ਉੱਥੇ ਰੱਖ ਦੇ।
ਤੁਹਾਡੇ ਆ ਯਾਰ।
ਛੋਟੇ ਨੇ।
ਸਾਡੇ ਨੇ ਰੱਖ ਦੇ ਉੱਥੇ। ਗਾਜਰ ਦੀ ਭੈਣ ਦੇ ਲੈਣ ਦੇ ਰੱਖਿਆ।
ਬਸ ਓਕੇ ਕੰਮ ਰੱਖੋ। ਮਿੱਠੂ ਰੱਖੋ ਇਹਨੂੰ ਯਾਰ, ਪੈਪ ਉੱਪਰ ਦੇ ਯਾਰ।
ਲਓ ਜੀ, ਓਕੇ ਹੋ ਚੁੱਕਿਆ ਪੈਪ ਤੇ ਲੈ ਕੇ ਚੱਲਦੇ ਹੁਣ ਆਪਾਂ ਖੇਤ। ਲਓ ਜੀ, ਪਾਈਪ ਪੂਪ ਲੱਦ ਲਿਆ ਤੇ ਗੱਡੀਆਂ ਦੇ ਬੰਦੇ ਦੋਨੇ ਤਿਆਰ ਨੇਗੇ ਤੇ ਚੱਲਦੇ ਹੁਣ ਆਪਾਂ ਆਪਣੇ ਖੇਤ ਵੱਲ ਤੇ ਉੱਥੇ ਜਾ ਕੇ ਦਿੰਨੇ ਆ ਤੁਹਾਨੂੰ ਅੱਗੇ ਦੀ ਰਿਪੋਰਟ। ਬਣੇ ਰਹੋ ਜੀ ਸਾਡੇ ਨਾਲ, ਨਿਗਾਹਾਂ ਬਣਾਈ ਰੱਖੋ। ਸੋ ਲਓ ਜੀ, ਪਹੁੰਚ ਚੁੱਕੇ ਆਪਾਂ ਆਪਣੇ ਖੇਤ ਤੇ ਪਾ ਲਾਉਣੇ ਹੁਣ ਪੈਂਚਰ ਤੇ ਆ ਪੈਪ ਪੈਪ ਆਪਣਾ ਕੌਲਾ ਕੂਲਾ ਤੁਹਾਨੂੰ ਮੈਂ ਤੁਹਾਨੂੰ ਦਿਖਾਤਾ ਸੀ, ਪਹਿਲੇ ਫਿੱਟ ਕਰਤਾ ਸੀ ਆਪਾਂ ਨੇ ਤੇ ਤਿਆਰੀ ਹੋ ਚੁੱਕੀ ਆ ਤੇ ਆ ਚੱਕ ਲਈ ਪਾਈਪ ਆਪਾਂ ਨੇ। ਆ ਲਓ ਜੀ, ਚੱਕਿਆ ਗਿਆ ਪਾਈਪ। ਸਰੋਂ ਦਾ ਤੇਲ ਲਾਵਾਂਗੇ ਜੀ ਪ- ਇਹਦੇ ਵਿੱਚ ਤਾਂ ਕਿ ਪਾਈਪ ਥੋੜਾ ਜਿਹਾ ਰੈਲਾ ਤੁਰ ਸਕੇ ਤੇ ਤੇਲ ਲਾ ਰਹੇ ਨੇ ਮਿਸਤਰੀ ਆਪਣੇ। ਸਪੈਸ਼ਲ ਸਰੋਂ ਦਾ ਤੇਲ ਲਾਇਆ ਕੰਪਨੀ ਵਾਲਾ ਮਹਿੰਗਾ ਸੱਤ ਸੌ ਰੁਪਏ ਲੀਟਰ ਵਾਲਾ।
ਉਹਦਾ ਕਹਾਂ ਦਾ ਪਾਣੀ ਹੋਇਆ। ਨਹੀਂ ਬਸ ਪਾਣੀ ਉੱਤੇ ਦਾ ਤਾਂ ਹੀ ਤਰੀ ਜਾਊ ਤੇਰਾ ਤੇਲ।
ਲਓ ਜੀ, ਸੌ ਪਰਸੈਂਟ ਤਿਆਰੀ ਹੈ ਤੇ ਆ ਚੱਲੇ ਜੀ ਪਾਈਪ ਆਪਣਾ ਮਿਸਤਰੀ ਮਿੱਠੂ ਨਮੋਲ ਵਾਲੇ। ਜਮਾ ਓਕੇ ਐ। ਪਾਓ ਜੱਫਾ, ਕਹਿੰਦੇ ਆ ਸਿਆਣੇ ਜੱਫਾ ਮਾੜਾ ਅੰਨੇ ਦਾ।
ਆਓ ਚੋਬਰ, ਏ ਏ ਜਾ, ਵੈਰੀ ਗੁੱਡ। ਏ ਲੈ ਏ ਲੈ ਏ ਲੈ, ਵੈਰੀ ਗੁੱਡ। ਕੰਮ ਕਰਦਾ ਪਤਾ ਲੱਗਦਾ, ਤਾਰ ਨੂੰ ਫੜ ਕੇ ਕਮਾਂਡੋ ਕੰਮ ਕਰਦਾ ਪਤਾ ਲੱਗਦਾ, ਕੰਮ ਕਰਦਾ ਪਤਾ ਲੱਗਦਾ। ਖੇਡ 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 ਇਹਦੇ ਨਾਲ ਖੇਡ। ਆਹਾ, ਸਾਡੇ ਬਾਪੂ ਜੀ। ਆ ਲੋ ਜੀ, ਪੈਪ ਲੱਗ ਗਿਆ ਥੱਲੇ ਤੇ ਹੁਣ ਪਾਵਾਂਗੇ ਰਾੜਾਂ ਤੇ ਜਗਾੜ ਪਾ ਕੇ ਇਹਨੂੰ ਥੱਲੇ ਭੇਜਾਂਗੇ। ਮਿਸਤਰੀ ਵੈਰੀ ਗੁੱਡ, ਤੇਰਾ ਕਾਲਾ ਰੰਗ ਚੋਬਰਾ। ਲੋ ਜੀ, ਆ ਚੱਲੀ ਆਪਣੀ ਮੂਲੀ ਤੇ ਇੱਕ ਮੂਲੀ ਉਹ ਲਾਤੀ ਉੱਤੇ। ਤੇ ਬਣੇ ਰਹੋ ਸਾਡੇ ਨਾਲ, ਕੱਲਾ ਕੱਲਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਰਹਾਂਗੇ। ਚਲੋ ਜੀ, ਆ ਪਹਿਲੀ ਮੂਲੀ ਚੱਲੀ ਆਪਣੀ ਤੇ ਇਸ ਤੋਂ ਬਾਅਦ ਰਾੜਾ ਜੋੜ ਕੇ ਰਾੜਾ ਪਾਵਾਂਗੇ ਇਹਦੇ ਵਿੱਚ। ਆ ਚੱਲੀ ਜੀ ਮੂਲੀ। ਫਤਿਹ, ਕੰਮ ਕਰਦਾ ਪਤਾ ਲੱਗਦਾ। ਆਈਆਂ ਆਈ ਰੰਗਾਂਗੇ ਯਾਰ, ਫੇਰ ਹੀ ਲੋਕ ਦੇਖਦੇ ਨੇ। ਆ ਗਈ ਦੂਜੀ ਮੂਲੀ ਆਪਣੀ। ਬਸ ਹੁਣ ਸਾਈਡ ਤੇ ਖੜਾ ਦੀ ਤਾਂ ਚੱਕੋ ਜੀ ਮਾੜੀ ਜੀ। ਬਸ ਸੈਂਟਰ ਕਰਦੇ ਫੇਰ ਪੱਤ ਦੀ ਕੰਮ ਕਰਦਾ।
ਨੌਕਰੀ ਨਿਕਲਦਾ।
ਚਲੋ ਜੀ, ਫਾਈਨਲੀ ਆਪਣੀਆਂ ਸਾਰੀਆਂ ਰਾੜਾਂ ਲੱਗ ਚੁੱਕੀਆਂ ਜਿਹੜੀਆਂ ਇੱਥੇ ਪਈਆਂ ਸੀਗੀਆਂ, ਤੇ ਆਹ ਆਪਣੀ ਲਾਸਟ ਰਾੜਾ ਤੇ ਆਹ ਬੰਨ ਚੁੱਕੀ ਹੈ ਨਿਸ਼ਾਨੀ ਜਿਹੜੀ ਤੁਸੀਂ ਇਹ ਧਾਗਾ ਦੇਖ ਰਹੇ ਹੋਗੇ। ਤੇ ਜਦੋਂ ਇਹ ਇੱਥੇ ਪ੍ਰੋਪਰ ਇੱਥੇ ਆਹ ਬੋਰ ਦੇ ਉੱਤੇ ਆ ਗਈ ਜਮਾ, ਮੈਂ ਸਮਝ ਲਓ ਆਪਣਾ ਪੈਂਚਰ ਲੱਗ ਗਿਆ। ਤੇ ਆਹ ਚੱਕੋ ਜੀ,
ਫ੍ਰੀ ਆ ਹੁਣ ਤਾਂ,
ਓਕੇ।
ਫ੍ਰੀ ਆ।
ਤੇ ਓਕੇ ਨੇ ਜੀ ਰਿਪੋਰਟਾਂ। ਤੇ ਹੁਣ ਕੱਢਦੇ ਆਪਾਂ ਆਪਣੀਆਂ ਰਾਣਾ ਬਾਰੇ। ਤੇ ਟਰੈਕਟਰ ਟਰਾਲੀ ਦੇ ਵਿੱਚ ਉਹ ਪਿੱਛੇ ਪਈਆਂ ਨੇ ਡਰਾਈਵਰੀਆਂ, ਤੇ ਡਰਾਈਵਰੀਆਂ ਪਾਵਾਂਗੇ ਤੇ ਮੋਟਰ ਪਾਵਾਂਗੇ ਹੁਣ ਆਪਾਂ। ਤੇ ਮੋਟਰ ਪਾ ਕੇ ਤੁਹਾਨੂੰ ਚਲਾ ਕੇ ਤੁਹਾਨੂੰ ਚੈੱਕ ਕਰਵਾਉਣੇ ਆਗੇ। ਤੇ ਆਹ ਰੇਤਾ ਮਾਰਦੀ ਹੈ ਜੀ ਮੋਟਰ, ਜਿਹੜਾ ਤੁਸੀਂ ਇਹ ਦੇਖ ਦੇਖ ਸਕਦੇ ਹੋ, ਆਹ ਪਿਆ ਹੈਗਾ, ਆਹ ਰੇਤਾ ਮਾਰਦੀ ਹੈਗੀ। ਤੇ ਇਹ ਰੇਤਾ ਮਾਰਨ ਨੂੰ ਬਿਲਕੁਲ ਹੀ ਹਟਾ ਦਾਂਗੇ ਆਪਾਂ ਨੂੰ, ਜਮਾਂ ਨੀਟ ਐਂਡ ਕਲੀਨ ਕਰ ਦਾਂਗੇ ਪਾਣੀ ਨੂੰ।
ਸਹੀ ਹੋ ਗਿਆ ਤਾਂ ਹੀ ਨੂੰ ਹੁੰਦਾ।
ਲਓ ਜੀ, ਆ ਚੁੱਕਿਆ ਫਾਈਨਲੀ ਆਪਣਾ ਜੁਗਾੜ ਬਾਹਰੇ, ਜਿਹਦੇ ਨਾਲ ਆਪਣੇ ਪੈਂਚਰ ਲਾਇਆ ਸੀਗਾ। ਤੇ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਆ ਆਪਣਾ ਬਾਹਰੇ ਆ ਗਿਆ ਜੁਗਾੜ ਟਕ ਟਕ ਵਾਲਾ। ਰਾਣਾ ਰੂਣਾ ਖੋਲਤੀਆਂ, ਗੱਡੀ 'ਚ ਲੱਦਤੀਆਂ ਤੇ ਡਰਾਈਵਰੀ ਪਈ ਆ, ਮੋਟਰ ਪਈ ਆ, ਤੇ ਮੋਟਰ ਪਾਵਾਂਗੇ ਤੇ ਮੋਟਰ ਪਾ ਕੇ ਤੁਹਾਨੂੰ ਚੈੱਕ ਕਰਵਾਵਾਂਗੇ। ਸਵਾਰ ਹੀ ਜੀ ਆਪਣੀ ਮੂਲੀ, ਤੇ ਮੂਲੀ ਖੋਲਣ ਲੱਗ ਰਹੇ ਆਪਾਂ। ਲਓ ਜੀ, ਫਾਈਨਲੀ ਆ ਚੁੱਕੀ ਆਪਣੀ ਜਿਹੜੀ ਲਾਸਟ ਮੂਲੀ ਸੀਗੀ।
ਨਾ ਖੋਲ ਯਾਰ ਇਹਨੂੰ।
ਵਿਹਲੇ ਹੋ ਗਏ, ਆਹ ਕੱਢਤੀ ਤੇ ਲਾਸਟ ਆਈ ਬਿਲਕੁਲ ਇਹ। ਚਲੋ ਜੀ, ਪੈਂਚਰ ਲੱਗਣ ਤੋਂ ਬਾਅਦ ਆਪਾਂ ਬੋਕੀ ਲਾ ਰਹੇ ਹਾਂਗੇ ਇਹਦੇ ਵਿੱਚ, ਤੇ ਸਾਡੇ ਮਿਸਤਰੀ ਦੱਸਣਗੇ ਵੀ ਕੀ ਆਇਆ ਬੋਕੀ ਵਿੱਚ। ਮਾੜਾ ਦਿਓ ਮਿਸਤਰੀ ਜੀ, ਰਿਵਿਊ ਦਿਓ ਜੀ ਮਾੜਾ ਜਿਹਾ।
ਨਾ ਹਟਾਏ ਨਹੀਂ ਤਾਂ।
ਇਹ ਜਨਾਟਾ ਨਹੀਂ, ਇਹ ਬੁੱਕੀਆਂ ਲਾ ਕੇ ਬੋਰ ਵਿਹਲਾ ਕਰ ਰਹੇ ਜਿਹੜਾ ਭਰਿਆ ਹੋਇਆ ਸੀਗਾ, ਆਪਾਂ ਇਹਨੂੰ ਵਿਹਲਾ ਕਰਕੇ ਤੋਂ ਬਾਅਦ ਬਸ ਮੋਟਰ ਪਾਉਣ ਦੀ ਤਿਆਰੀ ਹੈ ਜੀ। ਇਹ ਤੋਂ ਬਾਅਦ
ਸੋ ਹਾਂਜੀ, ਤੇ ਆਪਣਾ ਬੋਕੀ ਲੱਗਣ ਤੋਂ ਬਾਅਦ ਮੋਟਰ ਤਿਆਰ ਹੈ ਜੀ ਆਪਣੀ, ਤੇ ਮੋਟਰ ਦੇ ਨਟ ਨੁਟ ਕਸੀ ਜਾਂਦੇ ਨੇ, ਤਾਰਾਂ ਤੂਰਾਂ ਲਾਤੀਆਂ ਮਿਸਤਰੀ ਜੀ ਨੇ। ਤੇ ਡਰਾਈਵਰੀ ਪਈ ਆ ਜੀ ਆਪਣੀ ਵੀਹ, ਚਾਲੀ, ਸੱਠ ਤੇ ਅੱਸੀ ਤੇ ਨੱਬੇ ਤੇ ਸੌ, ਸੌ ਫੁੱਟ ਡਰਾਈਵਰੀ ਪਊ ਜੀ ਆਪਣੀ। ਤੇ ਤਾਰ ਤੂਰ ਪਈ ਆ, ਉੱਪਰ ਵਾਲਾ ਪੈਪ ਪਿਆ ਹੈਗਾ ਇਹਦਾ ਬੈਂਡ। ਤੇ ਮੋਟਰ ਪਾਉਣ ਦੀ ਤਿਆਰੀ ਜੀ, ਮੋਟਰ ਪਾਉਣੇ ਹੁਣ ਆਪਾਂ। ਸੋ ਲਓ ਜੀ, ਆ ਚੱਲੇ ਜੀ ਮੋਟਰ ਆਪਣੀ ਬੋਰ ਦੇ ਵਿੱਚ। ਲਓ ਜੀ, ਪਹਿਲੀ ਡਰਾਈਵਰੀ ਆਈ ਆਪਣੀ। ਸੋ ਆਹ ਸਾਰੀਆਂ ਡਰਾਈਵਰੀਆਂ ਪਾਵਾਂਗੇ ਜੀ। ਸੌ ਫੁੱਟ ਆ ਟੋਟਲ ਇਹ ਡਰਾਈਵਰੀ ਆਪਣੀ, ਤੇ ਸੌ ਫੁੱਟ ਤੇ ਚਲਾਵਾਂਗੇ ਜੀ ਮੋਟਰ। ਤੇ ਮਿਸਤਰੀ ਜੀ ਨੇ ਕਲਿੱਪ ਲਾ ਦਿੱਤਾਗਾ, ਮਿਸਤਰੀ ਬੇਅੰਤ ਸਿੰਘ ਨਮੋਲ ਵਾਲੇ। ਸੋ ਲਓ ਜੀ, ਮੋਟਰ ਫਾਈਨਲੀ ਆਪਣੀ ਪੈ ਚੁੱਕੀ ਆ ਤੇ ਲਾਸਟ ਡਰਾਈਵਰੀ ਆ ਤੇ ਰੱਖਣ ਲੱਗ ਰਹੇ ਨੇ ਆਪਣੇ ਮਿਸਤਰੀ ਜੀ। ਹੁਣ ਇਹਦੇ ਉੱਪਰ ਆਪਾਂ ਬੈਂਡ ਪੈਪ ਕਸਾਂਗੇ, ਬੈਂਡ ਪੈਪ ਕੱਸ ਕੇ ਤੇ ਤਾਰਾਂ ਲਾ ਕੇ ਤੁਹਾਨੂੰ ਮੋਟਰ। ਹਾਂਜੀ, ਸੋ ਲਓ ਜੀ, ਹੋ ਚੁੱਕਿਆ ਜੀ ਪਾਣੀ ਬਿਲਕੁਲ ਸਾਫ਼।
ਉਰੇ ਮੜਿਓ
ਲਓ ਜੀ, ਚੈੱਕ ਕਰੋ ਇੱਕ ਵਾਰੀ, ਪਾਣੀ ਬਿਲਕੁਲ ਪਿਆ ਨਾ ਕੰਚ ਵਰਗਾ ਪਾਣੀ।
ਉਰੇ ਜਬਾ ਸਾਹਿਬ ਨੂੰ।
ਤੇ ਆਹ ਬਾਈ ਦਾ ਬੋਰ ਆ ਜਿਹੜਾ ਬਾਈ ਖੜਾ ਹੈਗਾ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਸੋ ਲਓ ਜੀ, ਹੁਣ ਆਪਾਂ ਕਰਾਂਗੇ ਉਹਨਾਂ ਬਾਈਆਂ ਨਾਲ ਗੱਲ, ਨਾਲੇ ਮਿਸਤਰੀ ਨਾਲ ਗੱਲ। ਸੋ ਹਾਂਜੀ ਬਾਈ ਜੀ, ਕੀ ਰਿਪੋਰਟ ਆਈ ਕੰਮ ਦੀ?
ਬਹੁਤ ਵਧੀਆ ਜੀ।
ਹਾਂਜੀ ਬਿਲਕੁਲ।
ਹਾਂਜੀ, ਪਿੰਡ ਸਰਦਾਰ ਵਾਲਾ ਜੀ ਆਪਣਾ, ਤੇ ਆਪਣਾ ਬਾਈਆਂ ਦਾ ਨੰਬਰ ਆਪਾਂ ਨੂੰ ਤੁਰਨਿਆਂ ਤੋਂ ਮਿਲਿਆ ਸੀ, ਤੁਰਨੇ ਪਿੰਡ ਤੋਂ।
ਹਾਂਜੀ ਹਾਂਜੀ
ਤੇ ਇਹਨਾਂ ਨੇ ਦੱਸਿਆ ਜੀ ਇੱਕ ਸੌ ਚਾਲੀ ਤੋਂ ਤਿੰਨ ਚਾਰ ਫੁੱਟ ਟੁੱਟਾ ਸੀ ਆਪਣਾ ਬੋਰ, ਤੇ ਇਹਨਾਂ ਨੇ ਵੀਹ ਫੁੱਟ ਦਾ ਵਿੱਚ ਲੈਂਥ ਪਾ ਕੇ ਉਹਨੂੰ ਸਾਫ਼ ਕਰਤਾ ਜੀ।
ਹਾਂਜੀ,
ਬਹੁਤ ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਹੈ ਜੀ। ਹਾਂਜੀ ਮਿਸਤਰੀ, ਨੰਬਰ ਤੋਂ ਬੋਲ ਦਿਓ ਜੀ।
ਹਾਂ, ਇਸ ਦਾ ਸਾਡਾ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ ਸਾਡਾ YouTube ਤੇ ਚੈਨਲ ਬਣਿਆ Mukhtiar namol ਦੇ ਨਾਂ ਤੇ, ਸਰਚ ਮਾਰ ਸਕਦੇ, ਬਾਕੀ ਬੋਰ ਦੀ ਤਸੱਲੀ ਕਰ ਸਕਦੇ ਹੋ। ਚੈੱਕ ਕਰਾਓ ਤੁਸੀਂ ਕਿਰਾਂ
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਪਾਣੀ ਬਿਲਕੁਲ ਸਾਫ਼ ਹੈ ਜੀ।
ਆਪ ਪੀ ਕੇ ਦੇਖ ਲੈਣੇ ਪਾਣੀ ਹੈਗਾ ਉੱਤੇ।
ਲਓ ਜੀ, ਬੋਰ ਦੀ ਤਸੱਲੀ ਲਈ ਪਾਣੀ ਓਕੇ ਬਿਲਕੁਲ ਤੇ ਓਕੇ ਜੀ ਅੰਕਲ ਜੀ।